ਪੰਜਾਬ ਦੇ ਮਸ਼ਹੂਰ ਗਾਇਕ Karan Aujla ਆਪਣੇ ਨਵੇਂ ਗੀਤ tauba tauba ਨੂੰ ਲੈ ਕੇ ਸੁਰਖੀਆਂ ਵਿੱਚ ਨੇ। ਵਿੱਕੀ ਕੌਸ਼ਲ ਦੀ ਬਾਲੀਵੁੱਡ ਫਿਲਮ bad news ਦੇ ਵਿੱਚ ਇਹ ਗੀਤ ਗਾਇਆ ਗਿਆ ਹੈ ਅਤੇ ਇੰਸਟਾਗ੍ਰਾਮ ਉੱਤੇ ਵੀ ਇਹ ਗੀਤ ਬਹੁਤ ਜ਼ਿਆਦਾ ਟ੍ਰੈਂਡ ਕਰ ਰਿਹਾ ਹੈ। ਤਾਂ ਇਸ ਗੀਤ ਨੂੰ ਲੈ ਕੇ ਇੱਕ ਹੋਰ ਖਬਰ ਆ ਜਿਹੜੀ ਉਹ ਸਾਹਮਣੇ ਆਈ ਹੈ। ਇਸ ਗਾਣੇ ਦੀ ਸ਼ੂਟਿੰਗ ਦੌਰਾਨ Karan Aujla ਹਾਦਸੇ ਦਾ ਸ਼ਿਕਾਰ ਹੋਏ ਨੇ। ਸ਼ੂਟਿੰਗ ਦੌਰਾਨ ਗਾਇਕ Karan Aujla ਦੀ ਕਾਰ ਆ ਜਿਹੜੀ ਉਹ ਪਲਟ ਜਾਂਦੀ ਹੈ ਅਤੇ ਇਸ ਹਾਦਸੇ ਦੌਰਾਨ Karan Aujla ਦੇ ਮਾਮੂਲੀ ਸੱਟਾਂ ਵੀ ਲੱਗਦੀਆਂ ਨੇ। ਤਾਂ ਇਸ ਹਾਦਸੇ ਵਿੱਚ ਉਹਨਾਂ ਦੀ ਗਰਦਨ ਦੀ ਹੱਡੀ ਮਸਾਂ ਟੁੱਟਣੋਂ ਬਚੀ ਹੈ। ਇਸ ਦੀ ਜਾਣਕਾਰੀ Karan Aujla ਵੱਲੋਂ ਖੁਦ ਆਪਣੇ ਇੰਸਟਾਗ੍ਰਾਮ ਅਕਾਊਂਟ ਉੱਤੇ ਦਿੱਤੀ ਗਈ। Karan Aujla ਨੇ ਦੱਸਿਆ ਕਿ ਗਾਣੇ ਦੀ ਸ਼ੂਟਿੰਗ ਦੌਰਾਨ ਉਹ ਹਾਦਸੇ ਦਾ ਸ਼ਿਕਾਰ ਹੋ ਗਏ ਅਤੇ ਉਹਨਾਂ ਦੀ ਗਰਦਨ ਟੁੱਟਣੋਂ ਮਸਾਂ ਬਚੀ ਹੈ। ਇੰਨਾ ਹੀ ਨਹੀਂ, Karan Aujla ਨੇ ਇਸ ਹਾਦਸੇ ਦਾ ਵੀਡੀਓ ਵੀ ਸਾਂਝਾ ਕੀਤਾ ਹੈ। ਇਸ ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ Karan Aujla ਇੱਕ ਰੇਸਿੰਗ ਕਾਰ ਨੂੰ ਭਜਾ ਰਹੇ ਹੁੰਦੇ ਨੇ ਅਤੇ ਅਚਾਨਕ ਇਹ ਕਾਰ ਆ ਜਿਹੜੀ ਉਹ ਪਲਟ ਜਾਂਦੀ ਹੈ। ਹਾਲਾਂਕਿ ਇਹ ਸੀਨ ਗਾਣੇ ਦੀ ਸ਼ੂਟਿੰਗ ਦਾ ਹਿੱਸਾ ਸੀ, ਪਰ ਕਾਰ ਅਸਲ ਵਿੱਚ ਹੀ ਪਲਟ ਜਾਂਦੀ ਹੈ। ਇਸ ਦੁਰਘਟਨਾ ਤੋਂ ਬਾਅਦ Karan Aujla ਦੇ ਕੁਝ ਸੱਟਾਂ ਵੀ ਲੱਗਦੀਆਂ ਨੇ, ਪਰ ਉਹਨਾਂ ਦੀ ਜਾਨ ਆ ਜਿਹੜੀ ਉਹ ਸੁਰੱਖਿਅਤ ਹੈ। ਅਕਸਰ ਹੀ ਸ਼ੂਟਿੰਗ ਦੌਰਾਨ ਜਾਂ ਫਿਰ ਸਟੰਟ ਕਰਦੇ ਹੋਏ ਅਜਿਹੇ ਛੋਟੇ ਜਾਂ ਫਿਰ ਵੱਡੇ ਹਾਦਸੇ ਨੇ ਜਿਹੜੇ ਉਹ ਹੋ ਜਾਂਦੇ ਨੇ। ਰਾਹਤ ਦੀ ਗੱਲ ਇਹ ਰਹਿੰਦੀ ਹੈ ਕਿ Karan Aujla ਨੂੰ ਕੋਈ ਵੀ ਵੱਡਾ ਨੁਕਸਾਨ ਇਸ ਹਾਦਸੇ ਦੇ ਵਿੱਚ ਨਹੀਂ ਹੁੰਦਾ। ਪੰਜਾਬ ਦੇ ਮਸ਼ਹੂਰ ਗਾਇਕ Karan Aujla ਆਪਣੇ ਨਵੇਂ ਗੀਤ tauba tauba ਨੂੰ ਲੈ ਕੇ ਸੁਰਖੀਆਂ ਵਿੱਚ ਨੇ। ਵਿੱਕੀ ਕੌਸ਼ਲ ਦੀ ਬਾਲੀਵੁੱਡ ਫਿਲਮ bad news ਦੇ ਵਿੱਚ ਇਹ ਗੀਤ ਗਾਇਆ ਗਿਆ ਹੈ ਅਤੇ ਇੰਸਟਾਗ੍ਰਾਮ ਉੱਤੇ ਵੀ ਇਹ ਗੀਤ ਬਹੁਤ ਜ਼ਿਆਦਾ ਟ੍ਰੈਂਡ ਕਰ ਰਿਹਾ ਹੈ। ਤਾਂ ਇਸ ਗੀਤ ਨੂੰ ਲੈ ਕੇ ਇੱਕ ਹੋਰ ਖਬਰ ਆ ਜਿਹੜੀ ਉਹ ਸਾਹਮਣੇ ਆਈ ਹੈ। ਇਸ ਗਾਣੇ ਦੀ ਸ਼ੂਟਿੰਗ ਦੌਰਾਨ Karan Aujla ਹਾਦਸੇ ਦਾ ਸ਼ਿਕਾਰ ਹੋਏ ਨੇ। ਸ਼ੂਟਿੰਗ ਦੌਰਾਨ ਗਾਇਕ Karan Aujla ਦੀ ਕਾਰ ਆ ਜਿਹੜੀ ਉਹ ਪਲਟ ਜਾਂਦੀ ਹੈ ਅਤੇ ਇਸ ਹਾਦਸੇ ਦੌਰਾਨ Karan Aujla ਦੇ ਮਾਮੂਲੀ ਸੱਟਾਂ ਵੀ ਲੱਗਦੀਆਂ ਨੇ। ਤਾਂ ਇਸ ਹਾਦਸੇ ਵਿੱਚ ਉਹਨਾਂ ਦੀ ਗਰਦਨ ਦੀ ਹੱਡੀ ਮਸਾਂ ਟੁੱਟਣੋਂ ਬਚੀ ਹੈ। ਇਸ ਦੀ ਜਾਣਕਾਰੀ Karan Aujla ਵੱਲੋਂ ਖੁਦ ਆਪਣੇ ਇੰਸਟਾਗ੍ਰਾਮ ਅਕਾਊਂਟ ਉੱਤੇ ਦਿੱਤੀ ਗਈ। Karan Aujla ਨੇ ਦੱਸਿਆ ਕਿ ਗਾਣੇ ਦੀ ਸ਼ੂਟਿੰਗ ਦੌਰਾਨ ਉਹ ਹਾਦਸੇ ਦਾ ਸ਼ਿਕਾਰ ਹੋ ਗਏ ਅਤੇ ਉਹਨਾਂ ਦੀ ਗਰਦਨ ਟੁੱਟਣੋਂ ਮਸਾਂ ਬਚੀ ਹੈ। ਇੰਨਾ ਹੀ ਨਹੀਂ, Karan Aujla ਨੇ ਇਸ ਹਾਦਸੇ ਦਾ ਵੀਡੀਓ ਵੀ ਸਾਂਝਾ ਕੀਤਾ ਹੈ। ਇਸ ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ Karan Aujla ਇੱਕ ਰੇਸਿੰਗ ਕਾਰ ਨੂੰ ਭਜਾ ਰਹੇ ਹੁੰਦੇ ਨੇ ਅਤੇ ਅਚਾਨਕ ਇਹ ਕਾਰ ਆ ਜਿਹੜੀ ਉਹ ਪਲਟ ਜਾਂਦੀ ਹੈ। ਹਾਲਾਂਕਿ ਇਹ ਸੀਨ ਗਾਣੇ ਦੀ ਸ਼ੂਟਿੰਗ ਦਾ ਹਿੱਸਾ ਸੀ, ਪਰ ਕਾਰ ਅਸਲ ਵਿੱਚ ਹੀ ਪਲਟ ਜਾਂਦੀ ਹੈ। ਇਸ ਦੁਰਘਟਨਾ ਤੋਂ ਬਾਅਦ Karan Aujla ਦੇ ਕੁਝ ਸੱਟਾਂ ਵੀ ਲੱਗਦੀਆਂ ਨੇ, ਪਰ ਉਹਨਾਂ ਦੀ ਜਾਨ ਆ ਜਿਹੜੀ ਉਹ ਸੁਰੱਖਿਅਤ ਹੈ। ਅਕਸਰ ਹੀ ਸ਼ੂਟਿੰਗ ਦੌਰਾਨ ਜਾਂ ਫਿਰ ਸਟੰਟ ਕਰਦੇ ਹੋਏ ਅਜਿਹੇ ਛੋਟੇ ਜਾਂ ਫਿਰ ਵੱਡੇ ਹਾਦਸੇ ਨੇ ਜਿਹੜੇ ਉਹ ਹੋ ਜਾਂਦੇ ਨੇ। ਰਾਹਤ ਦੀ ਗੱਲ ਇਹ ਰਹਿੰਦੀ ਹੈ ਕਿ Karan Aujla ਨੂੰ ਕੋਈ ਵੀ ਵੱਡਾ ਨੁਕਸਾਨ ਇਸ ਹਾਦਸੇ ਦੇ ਵਿੱਚ ਨਹੀਂ ਹੁੰਦਾ।